ਘਰ ਘਰ ਅੰਦਰ ਘਰ ਵਿਸ਼ਾਲ ਹੋਵੇ ਕੀਰਤਨ ਸਦਾ ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ
ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen the team ਅੱਜ ਮਾਰਕਫੈਡ ਵਿਖੇ ਪਹੁੰਚੀ ਹੈ, ਜਿੱਥੇ ਕਿ ਪਿਛਲੇ ਪਚਵੰਜਾ ਸਾਲਾਂ ਤੋਂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ Akhand Path Sahib ਕਰਾਇਆ ਜਾਂਦਾ ਹੈ। ਅੱਜ ਉਸ ਦਾ ਨਿਮਿਤ ਭੋਗ ਪਾਇਆ ਗਿਆ ਤੇ ਉਸ ਤੋਂ ਬਾਅਦ ਕੀਰਤਨ ਦਰਬਾਰ ਵੀ ਹੋਇਆ ਤੇ ਹੁਣ ਜਿਹੜੀਆਂ ਸੰਗਤਾਂ ਨੇ ਉਹ ਲੰਗਰ ਛਕ ਰਹੀਆਂ ਨੇ। ਸਾਡੇ ਨਾਲ ਜੀਐਮ ਸਾਹਿਬ, ਡਾਇਰੈਕਟਰ ਸਾਹਿਬ ਤੇ ਹੋਰ ਇੱਥੇ ਦੇ ਉੱਚ ਜਿਹੜੇ ਅਹੁਦੇਦਾਰ ਨੇ ਉਹ ਸਾਹਿਬਾਨ ਪਹੁੰਚੇ ਨੇ। ਆ ਉਹਨਾਂ ਤੋਂ ਜਾਣਦੇ ਹਾਂ ਕਿ ਕੀ ਇਸ ਮਹਾਨ ਉਤਸਵ ਦੇ ਉੱਤੇ, ਇਸ ਮਹਾਨ ਪਰਬ ਪੁਰਬ ਦੇ ਉੱਤੇ ਕੀ ਕਾਮਨਾ ਕੀਤੀ ਹੈ ਤੇ ਕੀ ਮਾਰਕਫੈਡ ਦੀ ਡਿਵੈਲਪਮੈਂਟ ਦਾ ਸਟਰਕਚਰ ਹੈ। ਸਾਡੇ ਨਾਲ ਜੀਐਮ ਸਾਹਿਬ ਖੜੇ ਨੇ, ਇਹਨਾਂ ਤੋਂ ਜਾਣਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਕਿ ਅਜਿਹੇ ਉਪਰਾਲਿਆਂ ਦੀ ਬੜੀ ਜ਼ਰੂਰਤ ਹੈ, ਤਾਂ ਸਰ ਅੱਜ ਜਦੋਂ ਭੋਗ ਨਿਮਿਤ ਪੈ ਰਹੇ ਨੇ ਤਾਂ ਇਸ ਬਾਰੇ ਕੀ ਕਹੋਗੇ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿੱਦਾਂ ਇਹਨਾਂ ਨੇ ਦੱਸਿਆ, ਪਿਛਲੇ ਪਚਵੰਜਾ ਸਾਲ ਤੋਂ ਲਗਾਤਾਰ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਜਿਹੜਾ ਹੈਗਾ ਲੈਂਦੇ ਆ ਰਹੇ ਹਾਂ। ਗੁਰੂ ਸਾਹਿਬ ਇਹ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ, ਬਹੁਤ ਵੱਡੇ ਭਾਗਾਂ ਵਾਲਾ ਸਮਝਦੇ ਹਾਂ ਵੀ ਸਾਨੂੰ ਹਰ ਸਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਤੇ ਇਹਦੇ ਨਾਲ ਜਿਹੜਾ ਹੈਗਾ ਸਾਰੇ ਵਰਕਰਾਂ ਦੇ ਵਿੱਚ, ਸਾਰੇ ਆਫੀਸਰਸ ਦੇ ਵਿੱਚ, ਮੁਲਾਜ਼ਮਾਂ 'ਚ ਇੱਕ ਇੱਕ ਖੁਸ਼ੀ ਦੀ ਕਹਿ ਲਓ ਕਿ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਚੱਲ ਪੈਂਦੀਆਂ ਨੇ ਤੇ ਸਾਨੂੰ ਅਗਲੇ ਸਾਲ ਲਈ, ਪੂਰੇ ਸਾਲ ਲਈ ਸਾਡੇ 'ਚ ਐਨਰਜੀ ਜਿਹੜੀ ਹੈਗੀ ਆ ਉਹ ਭਰ ਜਾਂਦੀ ਆ। ਅਸੀਂ ਇੱਦਾਂ ਮਹਿਸੂਸ ਕਰਦੇ ਹਾਂ। ਸੋ ਗੁਰੂ ਸਾਹਿਬ ਦਾ ਆਸ਼ੀਰਵਾਦ ਅਸੀਂ ਹਮੇਸ਼ਾ ਮਹਿਸੂਸ ਕਰਦੇ ਹਾਂ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਿਹੜਾ ਹੈਗਾ ਜੀ ਜਾਨ ਨਾਲ ਮਿਹਨਤ ਕਰੀਏ, ਹੱਕ ਹਲਾਲ ਦੀ ਕਮਾਈ ਕਰੀਏ, ਸਾਫ਼ ਸੁਥਰਾ ਜਿਹੜਾ ਹੈਗਾ ਵਰਕਰਾਂ ਨੂੰ ਵੀ ਮਾਹੌਲ ਦਈਏ ਤੇ ਅਸੀਂ ਵੀ ਉਸੇ ਮਾਹੌਲ ਦੇ ਵਿੱਚ ਕੰਮਕਾਰ ਕਰੀਏ। ਇਹਦੇ ਨਾਲ ਸਾਨੂੰ ਜਿਹੜਾ ਹੈਗਾ ਬਰਕਤ ਮਹਿਸੂਸ ਹੁੰਦੀ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਪ੍ਰਾਪਤ ਹੁੰਦਾ। ਤੇ ਅਸੀਂ ਹੁਣ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਇਹ ਹੈਗਾ ਵੀ ਅਸੀਂ ਪਿਛਲੇ ਕਈ ਦਹਾਕਿਆਂ ਤੋਂ, ਇੱਕ ਦੋ ਦਹਾਕਿਆਂ ਤੋਂ, ਡੇਢ ਦਹਾਕੇ ਤੋਂ ਅਸੀਂ ਲਗਾਤਾਰ ਜਿਹੜਾ ਹੈਗਾ ਉਹ ਤਰੱਕੀ ਕਰਦੇ ਆ ਰਹੇ ਹਾਂ। ਖੰਨਾ ਪਲਾਂਟ ਜਿਹੜਾ ਹੈਗਾ day by day, year by year ਜਿਹੜਾ ਹੈਗਾ ਪ੍ਰੋਫਿਟੇਬਿਲਟੀ ਖੰਨਾ ਪਲਾਂਟ ਦੀ ਵੱਧਦੀ ਜਾ ਰਹੀ ਆ। ਤੇ ਖੰਨਾ ਪਲਾਂਟ ਦੇ ਮੇਰੇ ਨਾਲ ਸਪੈਸ਼ਲ ਮੇਰੀ ਰਿਕੁਐਸਟ ਤੇ ਸਾਡੇ ਡਾਇਰੈਕਟਰ ਸਾਹਿਬਾਨ ਸਰਦਾਰ ਦਵਿੰਦਰ ਸਿੰਘ ਜੱਲਾ, ਸਰਦਾਰ ਤਰਲੋਕ ਸਿੰਘ ਤੇ ਸਾਡੇ ਚੀਫ ਮੈਨੇਜਰ ਮਾਰਕੀਟਿੰਗ ਸਰਦਾਰ ਜਸਵਿੰਦਰ ਸਿੰਘ, ਇਹ ਸਾਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਤੇ ਇਹਨਾਂ ਦਾ ਜਿਹੜਾ ਯੋਗਦਾਨ ਹੈਗਾ ਉਹ ਵੀ ਸਾਨੂੰ ਇੱਕ ਸਪੋਰਟ ਦੇ ਤੌਰ ਤੇ ਮਿਲਦਾ। ਮਤਲਬ ਸਾਨੂੰ ਸਪੋਰਟ ਜਿਹੜਾ ਹੈਗਾ ਇਹਨਾਂ ਦੀ ਹਰ ਟਾਈਮ ਸਾਡੇ ਮੋਢੇ ਤੇ ਇਹਨਾਂ ਦਾ ਹੱਥ ਰਹਿੰਦਾ, ਛਤਰ ਛਾਇਆ ਇਹਨਾਂ ਦੀ ਰਹਿੰਦੀ ਆ। ਇਹ ਸਾਨੂੰ ਨਵੇਂ ਨਵੇਂ ਜਿਹੜੇ ਹੈਗੇ ਨੇ, ਜਿਹੜੇ ਸਾਡੇ ਬਿਜ਼ਨਸ ਆਈਡੀਆਜ਼ ਹੁੰਦੇ ਨੇ, ਉਹਨਾਂ ਨੂੰ ਇਹ ਮਤਲਬ ਫਲੈਗ ਦਿਖਾਉਂਦੇ, ਗ੍ਰੀਨ ਸਿਗਨਲ ਦਿੰਦੇ ਨੇ ਤੇ ਮੈਨੇਜਮੈਂਟ ਨਾਲ ਗੱਲ ਕਰਕੇ, ਸਰਕਾਰ ਨਾਲ ਗੱਲ ਕਰਕੇ ਉੱਦਾਂ ਦੇ ਜਿਹੜੇ ਆਈਡੀਆਜ਼ ਨੇ ਉਹਨਾਂ ਨੂੰ ਪੂਰ ਚਾੜਨ ਲਈ ਜਿਹੜਾ ਹੈਗਾ ਇਹਨਾਂ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ। ਸੋ ਸਾਡਾ ਜੁਆਇੰਟ ਇੱਕ ਜਿਹੜਾ ਹੈਗਾ ਐਫਰਟਸ ਨੇ ਇਹ ਵੀ ਸਾਡੀ ਉਹਦੇ ਨਾਲ ਖੰਨਾ ਪਲਾਂਟ ਨੂੰ ਤਰੱਕੀ ਜਿਹੜੀ ਹੈਗੀ ਆ ਸਾਲ ਦਰ ਸਾਲ ਉਹ ਮਿਲਦੀ ਜਾ ਰਹੀ ਆ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਸਾਡੀ ਹੈੱਡ ਆਫਿਸ ਮੈਨੇਜਮੈਂਟ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਜਿਹੜੇ ਸਾਡੇ ਨਾਲ ਇੱਥੇ ਵਰਕਰ, ਪਤਵੰਤੇ ਸੱਜਣ, ਸਾਡੇ ਬਿਜ਼ਨਸ ਐਸੋਸੀਏਟਸ ਤੇ ਹੋਰ ਜਿਹੜੇ ਰਿਟਾਇਰਡ ਮੁਲਾਜ਼ਮ, ਸਾਡੇ ਮੀਡੀਆ ਵਾਲੇ ਪੱਤਰਕਾਰ ਵੀਰ ਜਿੰਨੇ ਵੀ ਸਾਰੇ ਪਹੁੰਚੇ ਨੇ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੋਇਆ ਸਾਰੀ ਸੰਗਤ ਨੂੰ ਬਹੁਤ ਬਹੁਤ ਗੁਰੂ ਸਾਹਿਬ ਦੇ ਬਰਥਡੇ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Thank you very much sir. ਸਾਡੇ ਨਾਲ ਉਹ ਅਫਸਰ ਸਾਹਿਬਾਨ ਵੀ ਨੇ ਜਿਨ੍ਹਾਂ ਨਾਲ ਸਰ ਨੇ ਕਿਹਾ ਕਿ ਇੱਕ ਕਲੈਕਟਿਵ ਐਫਰਟ ਹੈ ਜਿਹੜੀ ਉਹ ਕਰੀਦੀ ਹੈ, ਤਾਂ ਹੀ ਮਾਰਕਫੈਡ ਹੈ ਡੇ ਬਾਈ ਡੇ ਇਨਕਰੀਜ਼ ਤੇ ਡਿਵੈਲਪਮੈਂਟ ਜਾ ਰਿਹਾ। ਸਰ, ਬੜਾ ਹੀ ਸ਼ੁਭ ਦਿਹਾੜਾ ਹੈ ਜੀ ਅੱਜ ਤੁਸੀਂ ਸਾਡੇ ਖੰਨੇ ਆਏ ਹੋ, ਤਾਂ ਤੁਸੀਂ ਵੀ ਦੋ ਅਲਫਾਜ਼ A V ਅਠਾਰਾਂ ਰਾਹੀਂ ਕੀ ਸਾਂਝੇ ਕਰਨੇ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਸਾਡੇ ਮਾਰਕਫੈਡ ਦੀ ਜਿਹੜੀ ਟੀਮ ਖੰਨਾ ਦੀ, ਸਾਡੇ ਜੀਐਮ ਸਾਹਿਬ ਰਵਿੰਦਰ ਜੀ, ਇਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਆ। ਪਿਛਲੇ ਪਚਵੰਜਾ ਸਾਲਾਂ ਤੋਂ ਲਗਾਤਾਰ ਗੁਰੂ ਮਹਾਰਾਜ ਦਾ ਓਟ ਆਸਰਾ ਹਰ ਸਾਲ ਸਿੱਖਾਂ ਦੇ ਪਹਿਲੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ, ਪ੍ਰਗਟ ਦਿਵਸ ਨੂੰ ਮੁੱਖ ਰੱਖ ਕੇ ਮਨਾਇਆ ਜਾਂਦਾ, ਗੁਰੂ ਸਾਹਿਬ ਦਾ ਓਟ ਆਸਰਾ ਲਿਆ ਜਾਂਦਾ। ਇਸੇ ਕਰਕੇ ਮੈਂ ਸਮਝਦਾ ਵੀ ਜਿਹੜਾ ਸਾਡਾ ਇਹ ਪਲਾਂਟ ਆ ਤਰੱਕੀ ਕਰਦਾ, ਉੱਨਤੀ ਕਰਦਾ, ਅੱਗੇ ਵਾਸਤੇ ਵੀ ਜਿਹੜਾ ਇਸੇ ਤਰ੍ਹਾਂ ਇਹ ਪਲਾਂਟ ਗੁਰੂ ਮਹਾਰਾਜ ਦੇ ਤੇ ਮਿਹਰ ਭਰਿਆ ਹੱਥ ਰੱਖਣ, ਤਰੱਕੀਆਂ ਕਰੇ ਤਾਂ ਕਿ ਹੋਰ ਵਧੇ ਫੁੱਲੇ, ਤਾਂ ਸਾਰੇ ਜਿਹੜੇ ਇਹਦੇ ਮੁਲਾਜ਼ਮ ਨੇ ਉਹਨਾਂ ਦੀ ਵੀ ਤਰੱਕੀ ਹੋਵੇ, ਸਮਾਜ ਦੀ ਤਰੱਕੀ ਹੋਵੇ, ਦੇਸ਼ ਦੀ ਤਰੱਕੀ ਹੋਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Thank you sir. ਸਾਡੇ ਨਾਲ ਡਾਇਰੈਕਟਰ ਸਾਹਿਬ ਵੀ ਖੜੇ ਨੇ। ਡਾਇਰੈਕਟਰ ਸਾਹਿਬ, ਦੇਖਿਆ ਹੋਇਆ ਕਿ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਤੁਸੀਂ ਵੀ ਸਪੈਸ਼ਲ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਸਰ, ਮਹਾਰਾਜ ਦੇ ਦੱਸੇ ਹੋਏ ਪਦ ਚਿੰਨ੍ਹਾਂ ਤੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹ ਆਪਾਂ ਸਾਰੇ ਜਾਣਦੇ ਹਾਂ। ਬਟ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਇੱਕ ਚੈਨਲ ਨੂੰ ਇੰਟਰਵਿਊ ਦੌਰਾਨ ਕਿ ਉਹਨਾਂ ਦੇ ਉੱਤੇ ਆਪਾਂ ਨੂੰ ਅਮਲ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨ ਦੀ ਜ਼ਰੂਰਤ ਹੈ, ਤਾਂ ਸਰ ਇਸ ਸੁਨੇਹੇ ਦੇ ਨਾਲ ਹੋਰ ਕੀ ਮੈਸੇਜ ਹੈ ਜਿਹੜਾ ਕਨਵੇ ਕਰਨਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਤੇ ਮਾਰਕਫੈਡ ਦੇ ਸਾਰੇ ਮੁਲਾਜ਼ਮਾਂ ਨੂੰ, ਪੂਰੀ ਮਾਨਵਤਾ ਨੂੰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਸਾਡੀ ਸਮੁੱਚੀ ਟੀਮ, ਜੀਐਮ ਸਾਹਿਬ ਤੇ ਪੂਰਾ ਸਟਾਫ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਓਟ ਆਸਰਾ ਲਿਆ, ਕਿਉਂਕਿ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਪੂਰੀ ਮਨੁੱਖਤਾ ਦੇ, ਪੂਰੀ ਲੋਕਾਈ ਦੇ ਗੁਰੂ ਸੀਗੇ। ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਪ੍ਰਚਾਰ ਕੀਤਾ ਤੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਤੇ ਉਸੇ ਸੰਦਰਭ ਦੇ ਵਿੱਚ ਹਰ ਸਾਲ ਇਹਨਾਂ ਦਿਨਾਂ ਜਾ ਕੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਇਹ ਸਤਿਗੁਰਾਂ ਦੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਨੇ ਤੇ ਬਹੁਤ ਅੱਛੀ ਗੱਲ ਹੈ। ਬਹੁਤ ਜਿਹੜੀ ਹੈ ਪੋਜ਼ਿਟਿਵ ਐਨਰਜੀ, ਪੋਜ਼ਿਟਿਵ ਵੇਵ ਚੱਲਦੀਆਂ ਨੇ, ਤਾਂ ਜ਼ਿੰਦਗੀ ਸਾਰਾ ਸਾਰਾ ਸਾਲ ਅੱਛਾ ਜਾਂਦਾ। ਤੋ ਦੂਸਰੀ ਗੱਲ ਇਹ ਹੈ ਵੀ ਮਾਰਕਫੈਡ ਦੀ ਖੰਨਾ ਪਲਾਂਟ ਹੈ ਜਿਹੜਾ ਬੈਕਬੋਨ ਹੈ, ਘੱਟੋ ਘੱਟ ਪੱਚੀ ਤੋਂ ਤੀਹ ਕਰੋੜ ਰੁਪਈਆ ਇੱਥੋਂ ਮਾਰਕਫੈਡ ਅਰਨ ਕਰਦੀ ਹੈ। ਮਾਰਕਫੈਡ ਬਹੁਤ ਵੱਡਾ ਅਦਾਰਾ ਹੈ। ਤਾਂ ਅੱਜ ਕੱਲ੍ਹ ਕੀ ਹੈ ਵੀ ਅਮੁੱਲ ਵਰਗੀਆਂ ਜਿਹੜੀਆਂ ਨੰਬਰ ਵਨ ਕੋਆਪਰੇਟਿਵ ਸੰਸਥਾਵਾਂ ਨੇ, ਕੋਆਪਰੇਟਿਵ ਮਿਨਿਸਟਰੀ ਦੇ ਤਹਿਤ, ਉਹ ਵੀ ਰਿਟੇਲ ਦੇ ਵਿੱਚ ਜਾ ਰਹੀਆਂ ਨੇ। ਤਾਂ ਅਸੀਂ ਵੀ ਮਾਰਕਫੈਡ ਨੂੰ ਕੋਸ਼ਿਸ਼ ਹੈ ਸਾਡੀ ਵੀ ਅੱਗੇ ਤੋਂ ਕੁਝ ਹੋਰ ਪ੍ਰੋਡਕਟ ਅਸੀਂ ਲਾਂਚ ਕਰੀਏ ਤੇ ਰਿਟੇਲ ਦੀ ਜਿਹੜੀ ਵਰਲਡ ਵਾਈਡ ਮਾਰਕੀਟ ਹੈ, ਉਹਨੂੰ ਅਸੀਂ ਕੈਪਚਰ ਕਰੀਏ। ਤੇ ਦੂਸਰੀ ਗੱਲ, ਵਰਲਡ ਟ੍ਰੇਡ ਦੇ ਵਿੱਚ ਅਸੀਂ ਐਕਸਪੋਰਟ ਦੇ ਵੱਲ ਜਾਣਾ ਚਾਹੁੰਦੇ ਹਾਂ। ਤਾਂ ਸਾਨੂੰ ਮਾਣ ਹੈ ਸਾਡੇ ਮੁਲਾਜ਼ਮਾਂ ਤੇ ਵੀ ਸਾਡੀਆਂ ਜਿਹੜੀਆਂ ਇਹ ਜਿਸ ਤਰ੍ਹਾਂ ਸਾਡੇ ਆਈਡੀਆ ਨੇ, ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਵੀ ਸ਼ੇਅਰ ਕੀਤੇ ਨੇ ਵੀ ਘੱਟੋ ਘੱਟ ਇਸ ਤਰ੍ਹਾਂ ਦੇ ਜਿਹੜੇ ਕੋਆਪਰੇਟਿਵ ਅਦਾਰੇ ਨੇ, ਜਦੋਂ ਆਪਾਂ ਇਹਨਾਂ ਦੀ ਪਿੱਠ ਤੇ ਖੜਾਂਗੇ ਤਾਂ ਇਹਦੇ ਨਾਲ ਬਹੁਤ ਵੱਡਾ ਇੱਕ ਸਟਰਕਚਰ ਆਪਾਂ ਖੜਾ ਕਰ ਸਕਦੇ ਹਾਂ। ਮਾਰਗ ਜਿਹੜਾ ਕੋਆਪਰੇਟਿਵ ਹੈ, ਸ਼ੁਰੂ ਤੋਂ ਹੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਵੀ ਇਹੀ ਸੀ ਵੀ ਵੰਡ ਛਕੋ। ਵੰਡ ਛਕੋ ਦਾ ਮਤਲਬ ਵੀ ਕੋਆਪਰੇਟਿਵ ਸੀਗਾ, ਸਹਿਯੋਗ ਸੀ ਇੱਕ ਦੂਸਰੇ ਦਾ। ਸੋ ਉਸ ਫਲਸਫੇ ਨੂੰ ਅਸੀਂ ਟਾਈ ਅਪ ਕਰਕੇ ਇਸ ਨੂੰ ਵਰਲਡ ਵਾਈਡ ਲੈ ਕੇ ਜਾ ਸਕਦੇ ਹਾਂ ਤੇ ਜਿਹੜੇ ਸਾਡੇ ਪ੍ਰੋਡਕਟ ਨੇ ਉਹਨੂੰ ਹੋਰ ਵਧਾ ਕੇ ਕਿੱਡਾ ਵੱਡਾ ਕਾਰੋਬਾਰ ਆਪਾਂ ਕਰ ਸਕਦੇ ਹਾਂ। ਸੋ ਇਸੇ ਆਸ ਨਾਲ ਅਸੀਂ ਉਮੀਦ ਕਰਦੇ ਹਾਂ ਵੀ ਸਾਡੇ ਮੁਲਾਜ਼ਮ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦਿੰਦੇ ਰਹਿਣਗੇ ਤੇ ਅਸੀਂ ਜਿੰਨਾ ਕੁ ਹੋ ਸਕੇ ਉਹਨਾਂ ਨੂੰ ਮਾਰਗਦਰਸ਼ਨ ਕਰਦੇ ਰਹਾਂਗੇ ਮਾਨਯੋਗ ਪੰਜਾਬ ਸਰਕਾਰ ਦੇ ਸਹਿਯੋਗ ਨਾਲ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀ ਗੱਲ ਸੁਣੀ, ਸਾਡੇ ਮਾਰਕਫੈਡ ਦੇ ਜੀਐਮ ਸਾਹਿਬ, ਸਾਡੇ ਜਿਹੜੇ ਉੱਚ ਅਧਿਕਾਰੀ ਨੇ, ਸਪੈਸ਼ਲ ਉਚੇਚੇ ਤੌਰ ਤੇ ਉਰੇ ਪਹੁੰਚੇ ਨੇ, ਉਹਨਾਂ ਦਾ ਵੀ ਇਹ ਹੈ ਕਿ ਜਿਹੜੇ ਇਨੋਵੇਟਿਵ ਆਈਡੀਆਜ਼ ਨੇ, ਮਹਾਰਾਜ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਆਸ਼ੀਰਵਾਦ ਸਦਕਾ ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ ਤੇ ਜੋ ਉਹਨਾਂ ਦੇ ਵੱਲੋਂ ਦੱਸੀਆਂ ਗਈਆਂ ਸਿੱਖਿਆਵਾਂ ਨੇ, ਉਹਨਾਂ ਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇ। ਫਿਰ ਅਜਿਹੇ ਕਿਸੇ ਅਦਾਰੇ 'ਚ ਅਜਿਹੀਆਂ ਕਿਸੇ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
ਪ੍ਰਸ਼ਾਦਾ ਛਕ ਲਿਓ ਜੀ।
ਹਾਂਜੀ, ਜਲੇਬੀ ਵਾਹਿਗੁਰੂ ਜੀ।